ਕਿਵੇਂ ਆ ਮਿੱਤਰੋ? ਮੈਂ ਇੱਕ ਗੱਲ ਵੇਹਣਾ, ਜਿੱਦਣ ਦੇ ਰਿਜ਼ਲਟ ਆਏ ਆ ਨਾ, ਥੋੜ੍ਹਾ ਜਿਹਾ ਅਕਾਲੀ ਦਲ ਹੋਇਆ ਅੱਪ ਤੇ ਅਕਾਲੀ ਦਲ ਮਾਰੀ ਜਾਂਦਾ ਚੀਕਾਂ, ਅਸੀਂ ਡਾਇਨਾਸੌਰ ਆ ਗਏ, ਡਾਇਨਾਸੌਰ ਆ ਗਏ। ਮੈਂ ਕਹਿੰਦਾ ਅਜੇ ਦਿੱਲੀ ਬੜੀ ਦੂਰ ਆ। ਜਿੰਨਾ ਚਿਰ ਤੁਹਾਡਾ ਏਕਾ ਨਹੀਂ ਹੁੰਦਾ, ਓਨਾ ਚਿਰ ਤੁਹਾਨੂੰ ਸੱਤਾ ਨਹੀਂ ਆਉਣੀ, ਜਿੱਥੇ ਮਰਜ਼ੀ ਜ਼ੋਰ ਲਾ ਲਓ। ਪੁਨਰ ਸੁਰਜੀਤ ਅਕਾਲੀ ਦਲ ਦਾ, ਜਿੰਨਾ ਚਿਰ ਤੁਹਾਡਾ ਏਕਾ ਨਹੀਂ ਹੁੰਦਾ, ਓਨਾ ਚਿਰ ਕੋਈ ਸੱਤਾ ਨਹੀਂ ਆਉਣੀ। ਐਵੇਂ ਮਾਰੀ ਜਾਂਦੇ ਡਾਇਨਾਸੌਰ ਆ ਗਏ, ਡਾਇਨਾਸੌਰ ਆ ਗਏ। ਤੇ ਡਾਇਨਾਸੌਰ ਜਿਹੜੇ ਆਉਣਗੇ ਤੇ ਮਾਸ ਉਹਨਾਂ ਕਿੰਨਾਂ ਦਾ ਨੋਚਣਾ ਵਾ? ਇੱਕ ਨੇ ਇੱਥੇ ਕਮੈਂਟ ਲਿਖਿਆ ਸੀ ਮੇਰੀ ਪੋਸਟ ਥੱਲੇ, ਆਂਹਦਾ, ਬਾਈ ਜਦੋਂ ਡਾਇਨਾਸੌਰ ਆ ਗਏ ਤੇ ਮਾਸ ਵੀ ਆਪਣਾ ਹੀ ਨੋਚਣਾ ਇਹਨਾਂ, ਜਿਵੇਂ ਅੱਗੇ ਨੋਚਿਆ ਸੀ। ਹੈਂ, ਤੇ ਇਸ ਕਰਕੇ ਮੈਂ ਕਹਿੰਦਾ ਵੀ ਅਜੇ ਬੜੀ ਦੂਰ, ਜਿੰਨਾ ਚਿਰ ਤੁਹਾਡਾ ਇਕੱਠੇ ਨਹੀਂ ਹੁੰਦੇ ਤੁਸੀਂ, ਓਨਾ ਚਿਰ ਤੁਹਾਡੀ ਕਦੀ ਸੱਤਾ ਨਹੀਂ ਆ ਸਕਦੀ, ਇਹ ਤੁਸੀਂ ਵਹਿਮ ਕੱਢ ਦਿਓ। ਤੇ ਦੂਜੀ ਇੱਕ ਗੱਲ ਹੋਰ ਆ, ਅਜੇ ਤਾਂ ਇੱਕ ਸ਼ੇਰ ਅੰਦਰ ਬੈਠਾ, ਉਹ ਲੱਖ ਭਾਵੇਂ ਆਖੀ ਜਾਣ, ਉਹ ਕੁਛ ਨਹੀਂ ਉਹਦੇ ਮਗਰ, ਉਹਦੇ ਮਗਰ ਕਿਹੜੀਆਂ ਵੋਟਾਂ, ਭਾਈ ਅੰਮ੍ਰਿਤਪਾਲ ਆ। ਅਜੇ ਤਾਂ ਗੇਮ ਸਾਰੀ ਉਹਨੇ ਘੁਮਾਉਣੀ ਜਿੱਦਣ ਉਹ ਆ ਗਿਆ ਬਾਹਰ। ਤੇ ਸਭ ਤੋਂ ਜ਼ਿਆਦਾ ਉਹਨੇ ਵੋਟ ਜੇ ਤੋੜੀ ਤੇ ਤੋੜਨੀ ਉਹਨੇ ਅਕਾਲੀ ਦਲ ਦੀ ਆ। ਜੇ ਤੁਹਾਡਾ ਉਹਦੇ ਨਾਲ ਵੀ ਨਹੀਂ ਸਮਝੌਤਾ ਹੁੰਦਾ, ਤੇ ਉਹ ਮਨਪ੍ਰੀਤ ਇਆਲੀ ਦੇ ਕਹਿਣ ਵਾਂਗੂ ਸਮਝੌਤਾ ਤਾਂ ਹੋਣਾ ਜੇ ਸੁਖਬੀਰ ਬਾਦਲ ਕੁਰਬਾਨੀ ਆਪਦੀ ਦਊਗਾ ਤੇ ਉਹ ਤਾਂ ਸਮਝੌਤਾ ਹੋਣਾ, ਨਹੀਂ ਤਾਂ ਨਹੀਂ ਹੋਣਾ। ਪੁਨਰ ਸੁਰਜੀਤ ਵੀ ਅਕਾਲੀ ਦਲ ਜਿਵੇਂ ਉਹ ਆਏ ਸੀ ਨਾ, ਅਸੀਂ ਐਂ ਕਰ ਦਿਆਂਗੇ, ਹੋਇਆ ਕੱਖ ਵੀ ਨਹੀਂ। ਮੇਰੇ ਹਿਸਾਬ ਨਾਲ ਉਹਨਾਂ ਯਾਰ ਭਾਈ ਹਰਪ੍ਰੀਤ ਸਿੰਘ ਨੂੰ ਫਸਾ ਤਾ ਜਥੇਦਾਰ ਨੂੰ ਉਹਨਾਂ। ਹੁਣ ਮਨਪ੍ਰੀਤ ਇਆਲੀ ਵੀ ਸਾਈਡ ਤੇ ਹੋ ਗਿਆ ਵਾ। ਤੇ ਅਸੀਂ ਇੱਥੇ ਬੰਦੇ ਸੂਝਵਾਨ ਸੀ ਨਾ ਜਿਹੜੇ ਪਹਿਲਾਂ, ਜਿਹੜੇ ਸੱਤਾ ਸੁੱਤਾ 'ਚ ਵਿਚਰਦੇ ਰਹਿੰਦੇ ਆ, ਉਹ ਪਤਾ ਕੀ ਕਹਿੰਦੇ ਸੀ? ਉਹ ਕਹਿੰਦੇ ਸੀ ਇਹਨਾਂ ਜਥੇਦਾਰ ਨੂੰ ਫਸਾਉਣਾ ਵਾ ਤੇ ਜਥੇਦਾਰ ਨੇ ਮੁੜ ਕੇ ਰਹਿ ਜਾਣਾ ਕੱਲਿਆਂ। ਤੇ ਇਹਨਾਂ ਨੂੰ, ਇਹ ਜਿਹੜੇ ਲੀਡਰ ਹੁੰਦੇ ਕਿਸੇ ਦੇ ਸਕੇ ਨਹੀਂ ਹੁੰਦੇ, ਇਹਨਾਂ ਨੂੰ ਬਸ ਕੱਲਾ ਹੁੰਦਾ ਤੇ ਕੁਰਸੀ ਦੇ ਨਾਲ ਹੁੰਦਾ। ਤੇ ਉਹ ਗੱਲ ਸੱਚ ਹੁੰਦੀ ਦਿਖਦੀ ਆ ਵੀ ਹਰਪ੍ਰੀਤ ਸਿੰਘ ਨੇ ਵਿਚਾਰੇ ਨੇ ਵੇਖ ਲਈਂ ਕਿਸੇ ਦਿਨ ਕੱਲੇ ਰਹਿ ਜਾਣਾ, ਇਹਨਾਂ ਸਾਰਿਆਂ ਨੇ ਭੱਜ ਭੁੱਜ ਕੇ ਸਾਈਡਾਂ ਤੇ ਹੋ ਜਾਣਾ ਜਦੋਂ ਇਲੈਕਸ਼ਨ ਆਏ 27 ਦੇ। ਇਹ ਕਰਕੇ ਮੈਂ ਕਹਿੰਦਾ ਅਕਾਲੀ ਦਲੋ ਬੜ੍ਹਕਾਂ ਨਾ ਮਾਰੋ, ਅਜੇ ਦਿੱਲੀ ਬੜੀ ਦੂਰ ਜੇ। ਜਿੰਨਾ ਚਿਰ ਭਾਈ ਅੰਮ੍ਰਿਤਪਾਲ ਆ ਕੇ ਕੰਪੇਨ ਨਹੀਂ ਕਰਦਾ, ਉਹਦੇ ਮਗਰ ਕਿੰਨੀਆਂ ਵੋਟਾਂ ਪਤਾ ਨਹੀਂ ਲੱਗਦਾ ਨਾ, ਓਨਾ ਚਿਰ ਅਕਾਲੀ ਦਲ ਹੋ ਹੀ ਬੜੇ ਗਏ ਨੇ। ਇਸ ਕਰਕੇ ਸੱਤਾ ਬਾਦਲ ਸਾਹਿਬ ਤੁਹਾਡੀ ਮੁਸ਼ਕਲ ਹੀ ਆਏਗੀ, ਮੈਂ ਕਹਿਨਾ। ਉੱਦਾਂ ਸਾਰੇ ਕਹਿੰਦੇ ਅਕਾਲੀ ਦਲ ਆਉਣਾ ਚਾਹੀਦਾ ਹੈ, ਪਰ ਬਾਦਲ ਪਰਿਵਾਰ ਨਹੀਂ ਆਂਹਦੇ ਆਉਣਾ ਚਾਹੀਦਾ। ਉਹ ਤੁਸੀਂ ਐਵੇਂ ਹੁਣ ਆਪਦਾ ਮਾੜਾ ਜਿਹਾ ਰੱਖਣ ਲਈ ਕਹੀ ਜਾਂਦੇ ਜੇ, ਡਾਇਨਾਸੌਰ ਆ ਗਏ, ਡਾਇਨਾਸੌਰ ਆ ਗਏ। ਤਕਰੀਬਨ ਤੁਸੀਂ ਬਠਿੰਡੇ 'ਚ ਤੇ ਮੁਕਤਸਰ ਤੋਂ ਬਿਨਾਂ ਦੂਜੇ ਪਾਸੇ ਜੇ ਰਹੇ ਜੇ, ਤੀਜੇ ਨੰਬਰ ਤੇ ਰਹੇ ਜੇ। ਦੂਜੇ ਨੰਬਰ ਤੇ ਰਿਹਾ ਈ ਕਾਂਗਰਸ। ਤੇ ਜੇ ਭਾਈ ਅੰਮ੍ਰਿਤਪਾਲ ਨੂੰ ਨਾ ਉਹਨਾਂ ਕੱਢਿਆ ਜੇਲ੍ਹ ਚੋਂ, ਤੇ ਸਰਕਾਰ ਕਾਂਗਰਸ ਦੀ ਪੱਕੀ ਆਉਣੀ ਜੇ, ਲਿਖ ਲਓ ਜੇ। ਤੁਹਾਡੀ ਸਰਕਾਰ ਨਹੀਂ ਆਉਣੀ, ਜਿੰਨੀਆਂ ਮਰਜ਼ੀ ਟਾਹਰਾਂ ਮਾਰੀ ਜਾਓ। ਹਾਂ, ਜੇ ਤੁਹਾਡਾ ਏਕਾ ਹੋ ਗਿਆ ਪੁਨਰ ਸੁਰਜੀਤ ਦਾ, ਅਕਾਲੀ ਦਲ ਵਾਰਸ ਦਾ ਤੇ ਇਹ ਸ਼੍ਰੋਮਣੀ ਅਕਾਲੀ ਦਲ ਦਾ, ਫਿਰ ਸ਼ਾਇਦ ਤੁਹਾਡੀ ਸੱਤਾ ਆਉਣ ਤੋਂ ਕੋਈ ਨਹੀਂ ਰੋਕ ਸਕਦਾ। ਉੱਦਾਂ ਨਾ ਟਾਹਰਾਂ ਮਾਰੀ ਜਾਓ, ਸਾਡੀ ਸੱਤਾ ਆਜੂ, ਉਹ ਭੁੱਲ ਜਾਓ। ਚਲੋ ਵੀ ਠੀਕ ਆ ਮਿੱਤਰੋ।